ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹੋਸਪੀਟਲ ਧਾਰੀਵਾਲ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਇਹ ਨਵਾਂ ਸਾਲ ਸਾਰਿਆਂ ਦੇ ਲਈ ਚੜ੍ਹਦੀ ਕਲਾ ਦੇ ਨਾਲ ਆਵੇ। ਬਾਕੀ ਮੈਂ ਇਹ ਕਹਿਣਾ ਚਾਹਾਂਗੀ ਕਿ ਜਨਵਰੀ ਦਾ ਮਹੀਨਾ ਕਾਫੀ ਠੰਡ ਭਰਾ ਹੁੰਦਾ ਹੈ, ਜੇ ਧੁੱਪ ਵੀ ਥੋੜ੍ਹੀ ਘੱਟ ਹੀ ਨਿਕਲ ਰਹੀ ਹੈ, ਧੁੰਦਾਂ ਕਾਫੀ ਪੈ ਰਹੀਆਂ, ਤੇ ਲੋਕੀ ਪੂਰਾ ਇਹਤਿਆਤ ਰੱਖਣ, ਸਫ਼ਰ 'ਚ ਜਿਹੜਾ ਹੈ ਉਹਦਾ ਧਿਆਨ ਰੱਖਣ ਕਿ ਐਕਸੀਡੈਂਟ ਦੇ ਕੇਸਿਸ ਬਹੁਤ ਆਉਂਦੇ ਹੈ, ਧਿਆਨ ਰੱਖਣ ਕਿ ਆਪਣੀ ਸਪੀਡ ਲਿਮਿਟ ਬਣਾ ਕੇ ਰੱਖਣ, ਫਿਰ ਆਪਣੇ ਖਾਣ ਪੀਣ ਦਾ ਵੀ ਧਿਆਨ ਰੱਖਣ। ਜਿਹੜੇ ਸਾਡੇ ਹਰੀ ਸਾਗ ਸਬਜ਼ੀਆਂ ਆ ਰਹੀਆਂ, ਉਹਨਾਂ ਦੀ ਭਰਤੀ ਰੱਖਣ। ਬਾਕੀ ਸਾਡੇ ਜਿਹੜੇ ਕਲਚਰਲ ਜਿਹੜਾ ਖਾਣ ਪੀਣ ਆ, ਉਹ ਕਾਫੀ ਪ੍ਰੋਟੀਨ ਭਰਿਆ ਹੁੰਦਾ ਹੈ, ਨਿਊਟ੍ਰੀਸ਼ੀਅਸ ਹੁੰਦਾ ਹੈ, ਤੇ ਉਹ ਚੀਜ਼ ਦਾ ਆਪਣਾ ਸੇਵਨ ਜ਼ਰੂਰ ਕਰਨ ਤੇ ਆਪਣੀ ਡਾਈਟ ਪ੍ਰੋਪਰ ਰੱਖਣ। ਇੱਕ ਵਾਰੀ ਮੇਰੇ ਵੱਲੋਂ ਫਿਰ ਤੋਂ ਸਾਰੇ ਸਮੂਹ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ।